ਜੀ ਬਲਜਿੰਦਰ ਸਿੰਘ ਹੈ ਜੀ, ਉਹਦਾ ਨਾਮ ਰਾਜਿੰਦਰ ਸਿੰਘ ਜੀ। ਕਾਰਨ ਜੀ ਇਹਨੂੰ ਰਣਜੀਤ ਕੌਰ ਤੇ ਇੱਕ ਸੀਤਾ ਮੁੰਡਾ ਲੈਣ ਦੇਣ ਦੇ ਵਿੱਚ, ਇੱਕ ਰਣਜੀਤ ਕੌਰ ਆ, ਇਹ ਤੰਗ ਪਰੇਸ਼ਾਨ ਕਰਦੇ ਸੀ, ਧਮਕੀਆਂ ਦਿੰਦੇ। ਇਹਦੀ ਭਰਜਾਈ ਸੀਗੀ ਉਹ ਸੀਤਾ ਦਾ ਦੂਜਾ ਮੁੰਡਾ ਇੱਧਰ ਬਾਹਰ, ਇਹਦੇ ਨਾਲ ਕੋਈ ਲੈਣ ਦੇਣ ਚੱਲਦਾ ਉਹਦਾ ਜੀ।
ਅੱਛਾ, ਠੀਕ ਹੈ।
ਸਾਨੂੰ ਤਾਂ ਰਾਤ ਮੈਸੇਜ ਗਏ ਆ ਜੀ, ਅਸੀਂ ਤੜਕੇ ਮੈਸੇਜ ਦੇਖੇ ਤੇ ਰਿਕਾਰਡਿੰਗਾਂ ਸੁਣੀਆਂ, ਫੋਨ ਤੇ ਮੈਸੇਜ ਗਏ, ਰਿਕਾਰਡਿੰਗ ਗਈ ਸੀ ਇਹਦੀ।
ਠੀਕ ਹੈ ਜੀ।
ਤੇ ਬਾਅਦ ਚ ਜਦੋਂ ਅਸੀਂ ਫੋਨ ਲਾਇਆ ਤਾਂ ਇਹਦਾ ਫੋਨ ਸੁੱਚ ਆਫ ਆਉਂਦਾ ਜੀ। ਇਹ ਤਾਂ ਜੀ ਹੁਣ ਇਹਨਾਂ ਨੂੰ ਦੇਖਣਾ ਚਾਹੀਦਾ, ਜਿਹੜੀ ਕਾਰਵਾਈ ਬਣਦੀ ਉਹ ਤਾਂ ਕਰਨੀ ਚਾਹੀਦੀ ਇਹਨਾਂ ਨੂੰ। ਉਹ ਸਾਡੇ ਕੋਲੇ ਹੈਗੀ ਫੋਟੋ ਕਾਪੀ, ਸਾਰਾ ਕੁਝ ਹੈਗਾ ਜੀ ਉਹਦਾ।
ਜੀ।
ਸਾਡੇ ਕੋਲੇ ਫੋਟੋ ਕਾਪੀ ਸੁਸਾਈਡ ਨੋਟ ਦੀ, ਰਿਕਾਰਡਿੰਗਾਂ ਸਾਡੇ ਕੋਲੇ ਆ ਜੀ।
ਤੁਹਾਡੇ ਸਾਹਮਣੇ ਮੁਲਾਜ਼ਮਾਂ
ਇਹ ਤਾਂ ਜੀ ਹੁਣ ਇਹਨਾਂ ਨੂੰ ਕਾਰਵਾਈ, ਇਹਨਾਂ ਨੂੰ ਸਾਨੂੰ ਤਾਂ ਇਨਸਾਫ ਮਿਲਣਾ ਚਾਹੀਦਾ। ਆਹ ਸਾਡੇ ਕੋਲੇ ਸੁਸਾਈਡ ਨੋਟ ਦਾ ਫੋਟੋ ਕਾਪੀ ਆ, ਇਹ ਨਾਂ ਲੈਂਦੇ ਨੇ, ਇਹਦੇ ਵਿੱਚ ਨਾਂ ਆ ਸਾਰੇ। ਹਾਂ, ਉਦੋਂ ਜਦੋਂ ਉੱਤੋਂ ਲਾਇਆ ਉਦੋਂ ਉਹਦੀ ਜੇਬ ਚੋਂ ਨਿਕਲਿਆ।
ਜੇਬ ਚੋਂ ਨਿਕਲਿਆ।
ਜੇਬ ਚੋਂ ਨਿਕਲਿਆ।
ਰਿਕਾਰਡਿੰਗ ਤੁਹਾਡੇ ਕੋਲੇ?
ਹਾਂ, ਰਿਕਾਰਡਿੰਗਾਂ ਵੀ ਹੈਗੀਆਂ ਸਾਡੇ ਫੋਨ ਉਹਨਾਂ ਫੋਨ ਪੁਲਿਸ ਵਾਲਿਆਂ ਕੋਲੇ ਹੀ ਆ ਸਾਡਾ, ਉਹਦੇ ਵਿੱਚ ਰਿਕਾਰਡਿੰਗਾਂ ਉਹ ਜੋ ਸਾਰਾ ਕੁਝ ਉਹਨੇ ਦੱਸਿਆ ਵਿੱਚ ਉਹਦੇ ਵਿੱਚ ਹੀ ਆ।
ਵਿੱਚ ਕਿਹਦੇ ਬਾਰੇ ਜ਼ਿਕਰ ਕਰਦੇ? ਜੀ। ਜੀ।
ਤੇ ਸੁਸਾਈਡ ਨੋਟ ਸੀਗਾ, ਉਹਦੀ ਮੈਂ ਫੋਟੋ ਕਾਪੀ ਆਪਦੇ ਮੋਬਾਈਲ 'ਚ ਕਰ ਲਈ ਆ।
ਠੀਕ ਹੈ ਜੀ।
ਹਾਂ, ਉਹ ਲੈ ਗਏ ਆ ਸੁਸਾਈਡ ਬੋਰਡ।
ਭਰਜਾਈ ਦਾ ਤੇ ਸੀਤੇ ਦਾ ਨਾਂ।
ਭਰਜਾਈ ਦਾ ਤੇ ਸੀਤੇ ਦਾ ਨਾਂ ਆਉਂਦਾ ਵਿੱਚ ਉਹਦੇ।
ਸਾਨੂੰ ਇਨਸਾਫ ਮਿਲਣਾ ਚਾਹੀਦਾ। ਅੱਗੇ ਪਿਓ ਨੂੰ ਵੀ ਮੇਰੇ ਨੂੰ ਮਾਰਿਆ ਇਹਨਾਂ ਨੇ, ਉਹ ਤਾਂ ਬਚ ਗਏ, ਪਰ ਹੁਣ ਮੈਨੂੰ ਇਨਸਾਫ ਪੂਰਾ ਚਾਹੀਦਾ।
ਹਾਂਜੀ। ਠੀਕ ਹੈ ਜੀ।
ਮੈਂ ਉਹਨਾਂ ਟਾਈਮ, ਜਿੰਨਾ ਟਾਈਮ ਇਹ ਫੜੇ ਨਹੀਂ ਜਾਂਦੇ, ਇਹਨਾਂ ਤੇ ਕੋਈ ਪਰਚੇ ਨਹੀਂ ਹੁੰਦੇ, ਕੁਝ ਵੀ ਹੋਰ ਨਹੀਂ ਹੁੰਦਾ, ਮੈਂ ਉਹਨਾਂ ਟਾਈਮ ਉਹਦਾ ਸੰਸਕਾਰ ਨਹੀਂ ਕਰਨਾ, ਨਾ ਮੈਂ ਕਰਵਾਉਣਾ ਪੋਸਟ।
ਸਾਨੂੰ ਇਨਸਾਫ ਚਾਹੀਦਾ ਬਸ ਉਹਦਾ ਜੀ।
ਸਾਨੂੰ ਇਨਸਾਫ ਹੋਣਾ ਚਾਹੀਦਾ, ਮਿਲਣਾ ਚਾਹੀਦਾ ਪੂਰਾ ਬਸ।
ਠੀਕ ਹੈ ਬਾਈ।
ਇਹ ਸਾਨੂੰ ਅੱਜ ਇਤਲਾਹ ਮਿਲੀ ਸੀਗੀ ਬਈ ਰਜਿੰਦਰ ਸਿੰਘ ਸਨ of Saudagar Singh, ਇਹਨੇ ਹੈਂਗਿੰਗ ਕਰ ਲਈ ਆ, ਮਤਲਬ ਫਾਂਸੀ ਲੈ ਲਈ ਆ, ਜਿਸ ਤੇ ਸਾਡੇ ਸਬ ਇੰਸਪੈਕਟਰ ਜਗਜੀਤ ਸਿੰਘ ਮੌਕੇ ਤੇ ਗਏ ਸੀਗੇ, ਜਿਨ੍ਹਾਂ ਨੇ ਜਾ ਕੇ ਇਹਨਾਂ ਦੇ ਭਣੋਈਆ ਸੀਗਾ ਜੀ ਬਲਜਿੰਦਰ ਸਿੰਘ, ਜਿਨ੍ਹਾਂ ਨੇ ਆਪਣੇ ਬਿਆਨ ਲਏ, ਬਲਜਿੰਦਰ ਸਿੰਘ ਸਨ of Harnek Singh ਵਾਸੀ ਤਲਵੰਡੀ ਮੱਲੀਆਂ, ਜਿਨ੍ਹਾਂ ਦੇ ਬਿਆਨ ਤੇ ਅਸੀਂ ਮੁਕੱਦਮਾ ਦਿੱਤਾ ਜੀ, ਮੁਕੱਦਮਾ ਨੰਬਰ 110 ਮਿਤੀ 9/6/25 ਅੰਡਰ ਸੈਕਸ਼ਨ 108 BNS। ਇਹਦੇ ਵਿੱਚ ਦੋ ਬੰਦਿਆਂ ਤੇ ਮੁਕੱਦਮਾ ਦਰਜ ਆ। ਇੱਕ ਤਾਂ ਜਿਹੜਾ ਮ੍ਰਿਤਕ ਆ ਜੀ ਰਜਿੰਦਰ ਸਿੰਘ, ਉਹਦੀ ਭਰਜਾਈ ਆ ਰਣਜੀਤ ਕੌਰ, ਇਹਨਾਂ ਦਾ ਕੋਈ ਜ਼ਮੀਨ ਦਾ ਪਹਿਲਾਂ ਡਿਸਪਿਊਟ ਸੀ। ਜਿਹੜਾ ਮ੍ਰਿਤਕ ਸੀਗਾ ਰਜਿੰਦਰ ਸਿੰਘ, ਇਹਦਾ ਬੱਚਾ ਬਾਹਰ ਗਿਆ ਸੀ। ਇਹਦੇ ਬਾਪ ਨੇ 1 ਕਿੱਲਾ ਜ਼ਮੀਨ ਦਿੱਤੀ ਸੀ, ਉਹ ਇਹਨਾਂ ਨੇ ਵੇਚੀ ਸੀਗੀ। ਜਿਹੜੀ ਇਹਦੀ ਭਰਜਾਈ ਸੀ ਰਣਜੀਤ ਕੌਰ, ਉਹ ਤੋਂ ਪੈਸੇ ਮੰਗਦੀ ਸੀਗੀ, ਕਿਉਂਕਿ ਇਹਨੇ ਅੱਧਾ ਕਿੱਲਾ ਹੁਣ ਜ਼ਮੀਨ ਵੇਚੀ ਸੀ, ਆਂਹਦੀ ਸੀ ਮੇਰਾ ਹਿੱਸਾ ਬਣਦਾ ਮੈਨੂੰ ਦਿਓ, ਜਿਸ ਕਰਕੇ ਉਹ ਤੰਗ ਪਰੇਸ਼ਾਨ ਕਰਦੇ ਸੀ। ਦੂਸਰਾ ਹੈ ਸਰਜੀਤ ਸਿੰਘ ਸੀਤਾ, ਇਹ ਵੀ ਸ਼ੇਰਪੁਰੇ ਦਾ ਵਾ। ਇਹਨੇ 9-10 ਲੱਖ ਰੁਪਇਆ ਇਹਨਾਂ ਤੋਂ ਉਧਾਰਾ ਲਿਆ ਸੀਗਾ ਤੇ ਰਜਿੰਦਰ ਸਿੰਘ ਮ੍ਰਿਤਕ ਨੂੰ ਨਹੀਂ ਦਿੰਦਾ ਸੀਗਾ। ਇੱਕ ਮੋਟਰਸਾਈਕਲ ਆ, ਜਿਸ ਦੇ ਦੁੱਖੋਂ ਇਹਨੇ ਮਤਲਬ ਸੁਸਾਈਡ ਕੀਤੀ ਆ ਤੇ ਇਹਨੇ ਇੱਕ ਆਪਦਾ ਨੋਟ ਵੀ ਲਿਖਿਆ ਆਪਦੇ ਹੱਥੀਂ ਵੀ ਮੈਂ ਇਹਨਾਂ ਦੋਨਾਂ ਦੇ ਦੁੱਖ ਤੋਂ ਜਿਹੜੀ ਖੁਦਕੁਸ਼ੀ ਕਰਦਾ ਵਾ। ਜਿਹੜਾ ਪਰਚਾ ਅਸੀਂ ਦਰਜ ਕਰਤਾ ਵਾ ਜੀ, ਇਨਵੈਸਟੀਗੇਸ਼ਨ ਚੱਲ ਰਹੀ ਆ, ਦੋਸ਼ੀਆਂ ਨੂੰ ਅਸੀਂ ਜਲਦੀ ਤੋਂ ਜਲਦੀ ਗ੍ਰਿਫਤਾਰ ਕਰ ਲਾਂਗੇ।